ਵਾਟੀ ਤੱਕ ਪਹੁੰਚ ਰਹੀ ਹੈ ਸਾਥੀਓ ਮਾੜਾ ਜਿਹਾ ਮੈਸੇਜ ਕਰਕੇ ਤੁਹਾਨੂੰ ਤੇ ਸਾਥੀਓ ਜਿਵੇਂ ਕਿ ਸਾਨੂੰ ਪਤਾ ਹੀ ਹੈ ਜਿਹੜਾ ਆਪਣਾ ਇਹ ਫੇਰ ਜਿਹੜਾ ਤਰਨਾ ਮੁਹਾਲੀ ਤਰਨਾ ਡੀਪੀਏ ਡਾਕਟਰ ਦੇ ਜਿਹੜਾ ਸਾਹਮਣੇ ਉਹ 86 ਦਿਨ ਹੋ ਚੁੱਕਿਆ ਤੇ ਇਥੋਂ ਦੇ ਆਪਣੇ ਜਿਹੜੇ ਕਾਰਗੁਜ਼ਾਰੀ ਆ ਉਹਦੇ ਵਾਸਤੇ ਅੱਜ ਦੱਸਣ ਵਾਸਤੇ ਵੀ ਅੱਜ ਆਪਾਂ ਕੀ ਕੁਛ ਕੀਤਾ ਕੀ ਨਹੀਂ ਕੀਤਾ ਉਹਦੇ ਵਾਸਤੇ ਜਿਹੜੀ ਸਾਰੀ ਗੱਲਬਾਤ ਦੱਸਣ ਵਾਸਤੇ ਅੱਜ ਲਾਈਵ ਹੋਏ ਆ ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਆਪਣੀ 68 ਨੂੰ ਤੇ ਜਿਹੜੀ ਕੰਟੈਂਪਟ ਸੀ ਜਿਹੜੀ ਉਹਦੀ ਹੀアリング ਆ ਉਹ ਨਹੀਂ ਹੋਈ ਜੱਜ ਸਾਹਿਬ ਜਿਹੜੇ ਉਹ ਉੱਠ ਕੇ ਚਲੇ ਜਾਂਦੇ ਆ ਤੇ ਉਹਦੇ ਵਿੱਚ ਵੀ ਬਹੁਤ ਸਾਰੇ ਆਪਣੇ ਕਾਡਰ ਦੇ ਸਵਾਲ ਨੇ ਵੀ ਉਹ ਹੀアリング ਕਿਉਂ ਨਹੀਂ ਹੋ ਰਹੀ ਜਾਂ ਕੁਝ ਵੀ ਹਨਾ ਜਦੋਂ ਉਹ ਜੱਜ ਸਾਹਿਬ ਦਾ ਉੱਠ ਕੇ ਚਲੇ ਜਾਂਦੇ ਆ ਤਾਂ ਉਹ ਹੀアリング ਹੋਣੀ ਜਿਹੜੀ ਉਹ ਨਹੀਂ ਹੋ ਰਹੀ ਸਾਡੇ ਉਹਦੇ ਵਿੱਚ ਜਿਹੜਾ ਉਹ ਵਕੀਲ ਸਾਹਿਬ ਦਾ ਵੀ ਆਪਾਂ ਕੁਝ ਨਹੀਂ ਕਹਿ ਸਕਦੇ ਵੀ ਵਕੀਲ ਸਾਹਿਬ ਦੇ ਵੀ ਹੱਥ ਬੰਨੇ ਹੁੰਦੇ ਆ ਜਦੋਂ ਜੱਜ ਸਾਹਿਬ ਹੀ ਨਹੀਂ ਬੈਠੇ ਤਾਂ ਵਕੀਲ ਸਾਹਿਬ ਉਥੇ ਕੀ ਬੋਲਣਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਜਿਹੜਾ ਆਪਣੇ ਠਾਟੂਨੀ ਜਿਹੜੀ ਕੰਟੈਂਪਟ ਆ ਜਿਹੜੀ ਆਪਣੀ ਛੇਮੀ ਨਾਲ ਕੰਟੈਂਪਟ ਆ ਉਸ ਦੇ ਉੱਤੇ ਜਿਹੜੀ ਆਪਾਂ ਸੀਐਮਬੀ ਲਾ ਸਕਦੇ ਆਂਗੇ ਜਦੋਂ ਸਾਡੀ ਜਿਹੜੀ ਉਹਦੇ ਵਕੀਲ ਸਾਹਿਬ ਨਾਲ ਟਾਈਮ ਲਿਆ ਹੋਇਆ ਉਹ ਜਿਹੜੀ ਸਾਰੀ ਗੱਲਬਾਤ ਕਰਕੇ ਅਸੀਂ ਤੁਹਾਡੇ ਤੱਕ ਉਹ ਸਾਂਝੀ ਕਰ ਦਾਂਗੇ ਜੇ ਜੇ ਸੀਐਮ ਦਾ ਬਣਿਆ ਕਿਉਂਕਿ ਜਿਹੜੀ ਆਪਾਂ ਉਹ ਤਰੀਕ ਆ ਜਿਹੜੀ ਆਪਾਂ ਸੀਐਮਬੀ ਉਹ ਜਨਵਰੀ ਦੇ ਵਿੱਚ ਪਈ ਆ ਆਪਣੀ ਠਾਟੂਨੀ ਦੀ ਉਹ ਤਰੀਕ ਅੱਗੇ ਲਿਆਉਣ ਦੇ ਲਈ ਤੇ ਉਹ ਸੀਐਮ ਲਾਉਣ ਵਾਸਤੇ ਜਿਹੜਾ ਉਹ ਸਾਥੀਓ ਫੰਡ ਦੀ ਜਿਹੜੀ ਉਹ ਲੋੜ ਪਊਗੀ ਸੋਨ ਵੀ ਪਤਾ ਜੇ ਸੀਐਮ ਲਾਉਣਿਆਂ ਜਾਂ ਆਪਾਂ ਕੋਈ ਕੰਟੈਂਪਟ ਲਾਉਣਿਆਂ ਜਿਵੇਂ ਆਪਣਾ ਜਿਹੜਾ ਰਮਨਦੀਪ ਵਾਲੇ ਕੇਸ ਤੇ ਜਿਹੜਾ ਉਹ ਡਿਪਾਰਟਮੈਂਟ ਨੂੰ 1 ਮਹੀਨੇ ਦਾ ਟਾਈਮ ਦਿੱਤਾ ਹੋਇਆ ਜਿਹੜਾ ਉਹ 1 ਮਹੀਨੇ ਦਾ ਟਾਈਮ ਉਹ ਵੀ ਬਸ ਸਮਝ ਲਓ ਆ ਹੀ ਗਿਆ 11 ਤਰੀਕ ਨੂੰ ਜਿਹੜੇ ਆਰਡਰ ਉਹਦੇ ਆਏ ਸੀਗੇ ਤੇ ਬਸ 11 ਦਿਨਾਂ ਦੇ ਵਿੱਚ ਹੀ ਆ ਜਾਊਗੀ ਤੇ ਉਹ ਤੇ ਵੀ ਆਪਾਂ ਨੂੰ ਐ ਨਹੀਂ ਪਤਾ ਕੋਈ ਨਾ ਕੋਈ ਸਟੈਪ ਜਾਕੇ ਚੱਕਣਾ ਪਵੇ ਤੇ ਉਹਦੇ ਵਾਸਤੇ ਸਾਥੀਓ ਪੈਸੇ ਫੰਡ ਦੀ ਜ਼ਰੂਰਤ ਜ਼ਰੂਰ ਪਊਗੀ ਤੇ ਜਦੋਂ ਅਸੀਂ ਸਾਨੂੰ ਇਹ ਗੱਲ ਦੀ ਕਾਲ ਕਰਾਂਗੇ ਵੀ ਸਾਥੀਓ ਸਾਨੂੰ ਫੰਡ ਦੀ ਜਿਹੜੀ ਜ਼ਰੂਰਤ ਆ ਕਿਸ ਵਾਰ ਗੱਲ ਵਾਸਤੇ ਜ਼ਰੂਰਤ ਆ ਉਹ ਸਾਨੂੰ ਦੱਸ ਦੀ ਤੁਸੀਂ ਕੋਈ ਭੋਲੇ ਭਾਲੇ ਨਹੀਂ ਹੈਗੇ ਵੀ ਜਿਹੜਾ ਸਾਨੂੰ ਵਾਰੀ ਵਾਰੀ ਸਮਝਾਉਣਾ ਪਊਗਾ ਇੱਕ ਸਾਥੀਓ ਦੂਜੀ ਗੱਲ ਜਿਹੜੀ ਅੱਜ ਮੀਟਿੰਗ ਹੋਈ ਆ ਉਹ ਆਪਣੇ ਬਾਈ ਕਾਕਾ ਜੀ ਦੱਸਣਗੇ ਇੱਕ ਦੂਜਾ ਚੋਂ ਤੇ ਇੱਕ ਗੱਲ ਹੋਰ ਤੇ ਜਿਹੜਾ ਆਪਣਾ ਜਿਹੜਾ ਆਪਣਾ ਕੋਈ ਵੀ ਇੱਥੋਂ ਦਾ ਕੰਮ ਆ ਆਪਾਂ 4 ਸਾਲ ਦੇ ਕਰੀਬ ਹੋ ਗਿਆ ਇਸ ਭਾਰਤੀ ਨੂੰ ਦਸੰਬਰ 2021 ਦੇ ਵਿੱਚ ਅਖਬਾਰ ਦੇ ਵਿੱਚ ਐਡਵਰਟਾਈਜ਼ਮੈਂਟ ਆਈ ਸੀਗੀ ਭਾਰਤੀ ਨਾਲ ਰਿਲੇਟਡ ਕੋਈ ਵੀ ਕੰਮ ਉਹ ਧਰਨੇ ਤੋਂ ਬਿਨਾ ਨਹੀਂ ਹੋਇਆ ਹੈਗਾ ਤੁਸੀਂ ਸਾਰੇ ਇਹ ਭਲੀ ਭਾਂਤ ਜਾਣੂ ਹੋ ਕੋਈ ਵੀ ਗੱਲ ਤੋਂ ਹੋਣੀ ਹੈਗਾ ਵੀ ਪੀਐਨ ਜਾਣਾ ਕੋਈ ਵੀ ਜਿਹੜਾ ਆਪਣਾ ਕੰਮ ਆ ਉਹ ਧਰਨੇ ਤੋਂ ਬਿਨਾ ਨਹੀਂ ਹੋਇਆਗਾ ਹੁਣ ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਜੇ ਆਪਣਾ ਜਿਹੜਾ ਕੰਮ ਤੁਸੀਂ ਜਲਦੀ ਕਰਵਾਉਣਾ ਚਾਹੁੰਦੇ ਹੋ ਤਾਂ ਇਥੇ ਧਰਨੇ ਤੋਂ ਨੂੰ ਸਮੂਲੀਅਤ ਕਰਨੀ ਪਊਗੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੀ ਕਮੇਟੀ ਇਹ ਗੱਲ ਦਾ ਫੈਸਲਾ ਕਰਕੇ ਵੀ ਕਿਸ ਦਿਨ ਦਾ ਜਿਹੜਾ ਉਹ ਧਰਨਾ ਅਨਾਉਂਸ ਕਰਨਾ ਉਹ ਤਾਂ ਡੇਟ ਤੁਹਾਨੂੰ ਫਿਕਸ ਕਰਕੇ ਤੁਹਾਨੂੰ ਦੱਸ ਦਾਂਗੇ ਤੇ ਅਸੀਂ ਕਹਿੰਦੇ ਆ ਵੀ ਇਸ ਵਾਰ ਸਾਡਾ ਜਿਹੜਾ ਉਹ ਸਾਥ ਪੂਰਾ ਵੱਧ ਛੱਡ ਕੇ ਦੋ ਤਾਂ ਕਿ ਆਪਾਂ ਜਿਹੜਾ ਆਪਣੀਆਂ ਫਾਈਲਾਂ ਦਾ ਕੰਮ ਜਾਂ ਆਪਾਂ ਆਪਣਾ ਨੈਕਸਟ ਭਰਤੀ ਨਾਲ ਅਗਲਾ ਪ੍ਰੋਸੈਸ ਜਿਹੜਾ ਉਹ ਜਲਦੀ ਤੋਂ ਜਲਦੀ ਜਾਂ ਆਪਾਂ ਆਪਣਾ ਨੈਕਸਟ ਭਰਤੀ ਨਾਲ ਅਗਲਾ ਪ੍ਰੋਸੈਸ ਜਿਹੜਾ ਉਹ ਜਲਦੀ ਤੋਂ ਜਲਦੀ ਕਰਵਾ ਸਕੀਏ ਧੰਨਵਾਦ ਸਾਥੀਓ ਅਗਲੀ ਗੱਲ ਆਪਣੇ ਬਲਵਿੰਦਰ ਕਾਕਾ ਜੀ ਦਾ ਸਾਥੀਓ ਚਾਰ ਸ਼ਬਦਾਂ ਨਾਲ ਜਿਹੜੀ ਆਪਣੀ ਗੱਲ ਆ ਉਹ ਸ਼ੁਰੂ ਕਰਾਂਗੇ ਇਰਾਦੇ ਰੱਖੀਏ ਜੇ ਪੱਕੇ ਫਿਰ ਕਿੱਥੋਂ ਡੋਲਦੇ ਇਰਾਦੇ ਰੱਖੀਏ ਜੇ ਪੱਕੇ ਫਿਰ ਕਿੱਥੋਂ ਡੋਲਦੇ ਜੰਗ ਜਿੱਤਣੀ ਹੈ ਹੁਣ ਤੁਸੀਂ ਕਰ ਲਓ ਤਿਆਰੀ ਇਹ ਪਿਆਰੀ ਉਹਨਾਂ ਸਾਰੇ ਬੇਰੋਜ਼ਗਾਰ ਅਧਿਆਪਕਾਂ ਲਈ ਸ਼ਬਦ ਵਰਤਿਆ ਗਿਆ ਜਿਹੜੇ ਬੇਰੋਜ਼ਗਾਰ ਅਧਿਆਪਕ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਆਪਣੇ ਪ੍ਰੋਟੈਸਟ ਦੇ ਵਿੱਚ ਆਪਣੀ ਹਾਜ਼ਰੀ ਲਗਾ ਰਹੇ ਨੇ ਦਿਨ ਰਾਤ ਜਿਹੜਾ ਤੁਹਾਨੂੰ ਤੁਹਾਨੂੰ ਜਿਹੜਾ ਸਹਿਯੋਗ ਆ ਜਿਹੜਾ ਕਰ ਰਹੇ ਨੇ ਪਹਿਲੀ ਗੱਲ ਇਸ ਗੱਲ ਲਈ ਤੁਹਾਨੂੰ ਅਸੀਂ ਮਾਫੀ ਚਾਹੁੰਦੇ ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਲਗਭਗ ਹਫ਼ਤੇ ਦੇ ਕਰੀਬ ਜਿਹੜਾ ਆਪਾਂ ਲਾਈਵ ਨਹੀਂ ਆਏ ਕੋਈ ਸਾਥੀ ਉਹ ਗੱਲਬਾਤ ਕੋਈ ਗੱਲਬਾਤ ਹੋ ਰਹੀ ਸੀ ਡਿਪਾਰਟਮੈਂਟ ਦੇ ਨਾਲ ਪਰ ਜਿਹੜਾ ਕੁਝ ਨਿਕਲ ਕੇ ਨਹੀਂ ਆ ਰਿਹਾ ਸੀਗਾ ਅੱਜ ਮੀਟਿੰਗ ਹੋਈ ਆ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਨਾਲ ਜਿੱਥੇ ਆਪਣੀ ਜਿਹੜੀ ਫਾਈਲ ਆਪਣੀ 5994 ਦੇ ਜਿਹੜਾ 2994 ਬੈਕਲੌਗ ਆ ਉਹ ਬਚਦੀਆਂ ਪੋਸਟਾਂ ਦੀ ਜਿੱਥੇ ਫਾਈਲ ਪਰਮਿਸ਼ਨ ਲਈ ਗਈ ਹੋਈ ਸੀਗੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਜਿਹੜੀ ਸਬੰਧਤ ਵਿਭਾਗਾਂ ਦੇ ਵਿੱਚ ਭੇਜੀ ਹੋਈ ਸੀ ਉਹਨਾਂ ਨਾਲ ਅੱਜ ਗੱਲਬਾਤ ਹੋਈ ਆ ਪਿਛਲੇ ਕਾਫੀ ਲੰਮੇ ਤੋਂ ਆਪਾਂ ਸਮੇਂ ਤੋਂ ਆਪਾਂ ਲਾਈਵ ਨਹੀਂ ਆਏ ਕਾਰਨ ਇਹ ਸੀਗਾ ਕਿ ਕੁਝ ਵੀ ਜਿਹੜਾ ਨਿਕਲ ਕੇ ਨਹੀਂ ਆ ਰਿਹਾ ਸੀ ਅੱਜ ਸਾਥੀਓ ਇਹ ਇਹ ਚੀਜ਼ ਨੂੰ ਤੁਸੀਂ ਇਹ ਗੱਲ ਸੁਣ ਕੇ ਤੁਸੀਂ ਉਸ ਤਰੀਕੇ ਨਾਲ ਨਾ ਗੱਲ ਲੈ ਜਾਓ ਕਿ ਹੁਣ ਆਪਣਾ ਕੰਮ ਹੋ ਰਿਹਾ ਆਪਾਂ ਨੂੰ ਘਰੀ ਬੈਠ ਜਾਣੇ ਆ ਜਿਹੜਾ ਆਪਣਾ ਕੰਮ ਆ ਆਪਾਂ ਪਹਿਲਾਂ ਵੀ ਇਹ ਗੱਲ ਕਰੀ ਆ ਹਰ ਵਾਰੀ ਗੱਲ ਕਰਦੇ ਆ ਕਿ ਜਿੰਨੇ ਆਪਣੇ ਗਿਣਤੀ ਘਟਾ ਉਹ ਉਸੇ ਤਰੀਕੇ ਦੇ ਨਾਲ ਜਿਹੜਾ ਆਪਣਾ ਕੰਮ ਆ ਉਹਨੂੰ ਦਿਨ ਨੇ ਜਿਹੜੇ ਹੋਰ ਜ਼ਿਆਦਾ ਜਿਹੜੇ ਵਾਦੇ ਜਾ ਰਹੇ ਨੇ ਹੋਰ ਜ਼ਿਆਦਾ ਅੱਜ ਪਿੱਛੇ ਬੋਰਡ ਵੀ ਲੱਗਿਆ ਹੋਇਆ ਹੈ ਅੱਜ ਆਪਣਾ 86ਵਾਂ ਦਿਨ ਦੇ ਵਿੱਚ ਜਿਹੜਾ ਧਰਨਾ ਉਹ ਦਾਖਲ ਹੋਇਆ ਸੀ ਹੁਣ ਤਾਂ ਅੱਜ ਦਾ ਦਿਨ ਵੀ ਜਿਹੜਾ ਉਹ ਹਨੇਰਾ ਹੋ ਗਿਆ ਰਾਤ ਵੀ ਆ ਗਈ ਹੈ ਤੇ ਇਸੇ ਕਰਕੇ ਜਦੋਂ ਕਾਡਰ ਘਟ ਹੁੰਦਾ ਸਾਥੀਓ ਬਹੁਤ ਸਾਰੇ ਇਸ ਵਕਤ ਵੈਸੇ ਦਾ ਸਾਥੀ ਡਟੇ ਹੋਏ ਨੇ ਬਾਕੀ ਭੈਣਾ ਗੁਰੂ ਘਰ ਵੀ ਗਏ ਹੋਏ ਨੇ ਤੇ ਇਸ ਵਕਤ ਭੈਣਾ ਵੀ ਬੈਠੀ ਨੇ ਭਰਾ ਵੀ ਬੈਠੇ ਆ ਹੈਗੇ ਆ ਆਪਾਂ 20-25 ਜਣੇ ਇਸ ਵਕਤ ਪਰ ਆਪਾਂ ਹੋਰ ਚਾਹੁੰਦੇ ਆ ਵੀ ਹੋਰ ਗਿਣਤੀ ਆਵੇ ਤੇ ਸਾਥੀਓ ਜਿਹੜੀ ਗੱਲ ਆਪਣੀ ਮੀਟਿੰਗ ਦੀ ਅੱਜ ਦੀ ਇਸ ਕਰਕੇ ਜਿਹੜਾ ਲੰਮਾ ਸਮਾਂ ਬੀਤੀ ਜਾ ਰਿਹਾ ਅੱਜ ਜਿਹੜੀ ਆਪਣੀਆਂ ਸਪੋਰਟਸ ਦੀਆਂ ਪੋਸਟਾਂ ਸੀਗੀਆਂ ਸਪੋਰਟਸ ਡਿਪਾਰਟਮੈਂਟ ਦੇ ਵਿੱਚੋਂ ਜਿਹੜੀਆਂ ਆਪਣੇ ਪੋਸਟਾਂ ਨੇ ਜੋ ਪਰਮਿਸ਼ਨ ਦੇ ਲਈ ਫਾਈਲ ਭੇਜੀ ਗਈ ਸੀ ਉਹ ਆਪਣੇ ਡਨ ਹੋ ਕੇ ਉਸ ਤੋਂ ਮਤਲਬ ਆ ਗਿਆ ਓਕੇ ਹੋ ਕੇ ਆ ਗਿਆ ਜੋ ਅੱਜ ਦੀ ਗੱਲਬਾਤ ਹੋਈ ਤੇ ਇਸੇ ਕਰਕੇ ਆਪਾਂ ਕਹਿੰਦੇ ਆ ਵੀ ਹਜੇ ਵੀ ਆਪਾਂ ਜਿਹੜੀ ਸੰਘਰਸ਼ ਤੇ ਟੇਕ ਰੱਖੀਏ ਕਿਸੇ ਵੀ ਕਿਸਮ ਦੀ ਡਿਪਾਰਟਮੈਂਟ ਜਾਂ ਸਰਕਾਰ ਕੋਈ ਵੀ ਚਾਲ ਨਾ ਚੱਲੇ ਇਹ ਗੱਲ ਕਹਿੰਦੇ ਚਲੋ ਸਾਨੂੰ ਇਸ ਕਰਕੇ ਚੰਗਾ ਲੱਗਦਾ ਪਰ ਹਜੇ ਕਿਸੇ ਵੀ ਗੱਲ ਦੀ ਆਪਾਂ ਨੇ ਕੋਈ ਵੀ ਜਿਹੜੀ ਖੁਸ਼ੀ ਨਹੀਂ ਮਨਾਉਣੀ ਜਿੰਨਾ ਟਾਈਮ ਆਪਣੇ ਹੱਥਾਂ ਦੇ ਵਿੱਚ ਜੁਆਇਨਿੰਗ ਲੈਟਰ ਨਹੀਂ ਆਉਂਦੇ ਤੇ ਆਪਾਂ ਜੁਆਇਨਿੰਗ ਲੈਟਰ ਲੈ ਕੇ ਸਕੂਲਾਂ ਦੇ ਵਿੱਚ ਜਿਹੜਾ ਨਹੀਂ ਪਹੁੰਚਦੇ ਤਾਂ ਸਪੋਰਟਸ ਦੀਆਂ ਪੋਸਟਾਂ ਦਾ ਜਿਹੜਾ ਮੰਨ ਲਓ ਹੋ ਗਿਆ ਓਕੇ ਕਿ ਅਸੀਂ ਤੋਂ ਪ੍ਰਵਾਨਗੀ ਦੇ ਦਿੱਤੀ ਆ ਪੋਸਟਾਂ ਜਿਹੜੀਆਂ ਜਿਹੜੇ ਬਚਦੇ ਕੈਂਡੀਡੇਟ ਨੇ ਜਿਹੜੇ ਮੇਨ ਪੂਲ ਦੇ ਵਿੱਚ ਉਹਨਾਂ ਨੂੰ ਪਾ ਦਿੱਤਾ ਜਾਵੇ ਉਹ ਹੋ ਗਿਆ ਪਰ ਜਿਹੜੀਆਂ ਅਜੇ ਐਕਸੈਸ ਮੈਨ ਦੀਆਂ ਜਿਹੜੀਆਂ ਵੈਲਫੇਅਰ ਵਾਲੀਆਂ ਪੋਸਟਾਂ ਨੇ ਉਹਦੇ ਸਬੰਧ ਦੇ ਵਿੱਚ ਜਥੇਬੰਦੀ ਉਸੇ ਤਰੀਕੇ ਦੇ ਨਾਲ ਵਰਕ ਕਰ ਰਹੀ ਆ ਕੱਲ ਨੂੰ ਵੀ ਮੀਟਿੰਗ ਆ ਪਿਛਲੀ ਲੰਘ ਲੰਘ ਚੁੱਕੀ ਕੱਲ ਵੀ ਮੀਟਿੰਗ ਸੀ ਤੇ ਅੱਜ ਵੀ ਮੀਟਿੰਗ ਸੀਗੀ ਕਈ ਵਾਰੀ ਨਾ ਕੁਝ ਚੀਜ਼ਾਂ ਚਲੋ ਆਪਾਂ ਨਹੀਂ ਵੀ ਪੈਸੇ ਦਾ ਇਹ ਗੱਲ ਨਹੀਂ ਸਹੀ ਹੈ ਪਰ ਕਈ ਵਾਰੀ ਜ਼ਰੂਰਤ ਪੈ ਜਾਂਦੀ ਆ ਆਪਾਂ ਨੂੰ ਕਈ ਵਾਰ ਫੋਟੋ ਲਾ ਲਓ ਜਾਂ ਹੋਰ ਤਰੀਕੇ ਦੇ ਨਾਲ ਕਈ ਆਪਾਂ ਨੇ ਦੇਖੋ ਜੌਬ ਲੈਣੀ ਆ ਉਹ ਚੀਜ਼ਾਂ ਆਪਾਂ ਹਾਈਡ ਰੱਖ ਲੈਣੇ ਆ ਉਹ ਇਸ ਕਰਕੇ ਰੱਖਦੇ ਆ ਕਿ ਜੇ ਕੋਈ ਆਪਾਂ ਦੀ ਐਵੇਂ ਦੀ ਕੋਈ ਗੱਲ ਕਰਦੇ ਹਾਰੇ ਗੱਲ ਤੇ ਜੇ ਕੋਈ ਗੱਲ ਪਛਾ ਦੇਣੇ ਆ ਉਹ ਸਾਰਾ ਉਹਦਾ 네ਗਟਿਵ ਪ੍ਰਭਾਵ ਜਾਵੇ ਜਾਂ ਕੈਡਰ ਚ ਵੀ 네ਗਟਿਵ ਪ੍ਰਭਾਵ ਚੱਲ ਜਾਵੇ ਤਾਂ ਇਸ ਕਰਕੇ ਅਸੀਂ ਕੁਝ ਚੀਜ਼ਾਂ ਹਾਈਡ ਕਰਦੇ ਆ ਜਿੰਨਾ ਕਿ ਸਾਡਾ ਸਾਰੇ ਸਾਥੀਆਂ ਦਾ ਕਮੇਟੀ ਲੈਸ ਆ ਜਿੰਨੇ ਵੀ ਸਾਥੀ ਨਾਲ ਲੱਗੇ ਹੋਏ ਆ ਜਿੰਨਾ ਕਿ ਉਹਨਾਂ ਦਾ ਐਕਸਪੀਰੀਅੰਸ ਆ ਉਸ ਤਜਰਬੇ ਦੇ ਵਿੱਚੋਂ ਇਹ ਗੱਲ ਸਾਨੂੰ ਸਹੀ ਲੱਗਦੀ ਆ ਇਹ ਸਾਰੀਆਂ ਗੱਲਾਂ ਦੇਖੋ ਕੁਝ ਗੱਲਾਂ ਜਿਹੜੀਆਂ ਚੀਜ਼ਾਂ ਹੁਣ ਅੱਜ ਆ ਜਿਹੜੀ ਸਪੋਰਟਸ ਵਾਲੀ ਗੱਲ ਆ ਉਹ ਸਾਨੂੰ ਲੱਗਿਆ ਕਿ ਆਪਾਂ ਨੂੰ ਕੇਡਰ ਨੂੰ ਇਹ ਦੱਸ ਦੇਣੀ ਚਾਹੀਦੀ ਹੈ ਕਿ ਜਿਹੜੀਆਂ ਪੋਸਟਾਂ ਸਪੋਰਟਸ ਵਾਲੀਆਂ ਨੇ ਉਹਦੀ ਹਮੇ ਭਰ ਦਿੱਤੀ ਗਈ ਹੈ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਫਾਈਲ ਜਿਹੜੀ ਇੱਥੋਂ ਓਕੇ ਹੋ ਕੇ ਚੱਲ ਗਈ ਹੈ ਡਿਫੈਂਸ ਵਾਲੀ ਅਜੇ ਰਹਿੰਦੀ ਹੈ ਕੱਲੋਂ ਵੀ ਆਪਣੀ ਜਿਹੜੀ ਮੀਟਿੰਗ ਆ ਲੱਗ ਅਲੱਗ ਅਲੱਗ ਜੋ ਵੀ ਵਿਭਾਗ ਆ ਉਹਦੇ ਨਾਲ ਮੀਟਿੰਗ ਹੈਗੀ ਆ ਤੇ ਇਸ ਗੱਲ ਲਈ ਤੁਸੀਂ ਇਹ ਜੋ ਵੀ ਹੋਇਆ ਇਹ ਹੋਇਆ ਆਪਣੇ ਸਾਰੇ ਸੰਘਰਸ਼ੀ ਉਹਨਾਂ ਸਾਥੀਆਂ ਲਈ ਹੈ ਜਿਹੜੇ ਜਾਗਦੀ ਜਮੀਰ ਵਾਲੇ ਜਿਹੜੇ ਬੇਰੋਜ਼ਗਾਰ ਅਧਿਆਪਕ ਨੇ ਜਿਹੜੇ ਠੰਡ ਤੇ ਗਰਮੀ ਦੇ ਵਿੱਚ ਇੱਥੇ ਬਿਨਾਂ ਸ਼ਰਤ ਬਿਨਾਂ ਕਿਸੇ ਲੋੜ ਤੋਂ ਆਪਣਾ ਰੋਜ਼ਗਾਰ ਹੈ ਜਿਹੜਾ ਮੰਗਣ ਦੇ ਲਈ ਆਪਣਾ ਰੋਜ਼ਗਾਰ ਸਰਕਾਰ ਤੋਂ ਲੈਣ ਦੇ ਲਈ ਆਪਣਾ ਇੱਥੇ ਟੇਕ ਲਾਈ ਬੈਠੇ ਨੇ ਸੰਘਰਸ਼ ਤੇ ਕੋਈ ਕੋ ਟੇਕ ਜਿਹੜੀ ਲਾਈ ਬੈਠੇ ਨੇ ਉਹਨਾਂ ਸਾਰੇ ਸਾਥੀਆਂ ਦਾ ਵੀ ਧੰਨਵਾਦ ਹੈ ਜਿਹੜੇ ਇੱਥੇ ਦਨ ਰਤਾਂ ਭੈਣਾ ਭਰਾ ਜਿਹੜੇ ਰੋਕੇ ਜਾਂਦੇ ਨੇ ਤਾਂ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਸੇ ਵੀ ਕਿਸਮ ਦਾ ਆਪਾਂ ਨੂੰ ਪ੍ਰੋਟੈਸਟ ਆ ਜਿਹੜਾ ਲਗਾਉਣਾ ਪੈ ਰਿਹਾ ਇਸ ਹਫਤੇ ਜਾਂ ਨੈਕਸਟ ਵੀਕ ਆ ਉਦੀ ਆਪਾ ਤੁਹਾਨੂੰ ਅਪੀਲ ਕਰਾਂਗੇ ਸਾਥੀ ਜੀਤਨੇ ਤੁਹਾਨੂੰ ਜਿਹੜਾ ਸੀਐਮ ਤੇ ਕੰਟੈਂਪਟਰ ਵਾਲੀ ਜਿਹੜੀ ਸਾਰੀ ਉਹ ਜਾਣਕਾਰੀ ਸੀਗੀ ਕਿਉਂਕਿ ਅਲੱਗ-ਅਲੱਗ ਐਡਵੋਕੇਟ ਸਾਹਿਬ ਨਾਲ ਆਪਾਂ ਮੀਟਿੰਗਾਂ ਹੋ ਰਹੀਆਂ ਨੇ ਤੇ ਗੱਲਬਾਤ ਕਰ ਰਹੇ ਆ ਸਮਾਂ ਵੀ ਲਿਆ ਹੋਇਆ ਉਹ ਜੋ ਵੀ ਹੋਇਆ ਗੱਲਬਾਤ ਤੁਹਾਨੂੰ ਦੱਸਦੀ ਆ ਉਹ ਜਿਸ ਤਰੀਕੇ ਦਾ ਵੀ ਫੈਸਲਾ ਹੋਇਆ ਜਥੇਬੰਦੀ ਦਾ ਕਮੇਟੀ ਦਾ ਉਹ ਤੁਹਾਨੂੰ ਅਸੀਂ ਦੱਸ ਦਵਾਂਗੇ ਤੇ ਜਿਹੜੀ ਗੱਲ ਆ ਮੀਟਿੰਗ ਦੀ ਜੋ ਕੱਲ ਨੂੰ ਵੀ ਅਪਡੇਟ ਆਉਂਦੀ ਆ ਜੋ ਤੁਹਾਡੇ ਨਾਲ ਲਾਈਵ ਦੇ ਮਾਧਿਅਮ ਰਾਹੀਂ ਜੋ ਵੀ ਗੱਲਬਾਤ ਹੋਈ ਸਾਂਝੀ ਕਰਨ ਵਾਲੀ ਅਸੀਂ ਕੱਲ ਸਾਂਝੀ ਕਰਾਂਗੇ ਤੇ ਹੁਣ ਤੁਹਾਨੂੰ ਇਹ ਅਪੀਲ ਆ ਜਿਹੜਾ ਵੀ ਕੰਮ ਅਜੇ ਰੋਕਿਆ ਹੋਇਆ ਦੇਖੋ ਜੇ ਸਪੋਰਟਸ ਵਾਲੀ ਆ ਗਈ ਤਾਂ ਉਹ ਨਹੀਂ ਤਾਂ ਉਹ ਵੀ ਚਾਹੀਦੀ ਸੀ ਐਕਸਰਸਮੈਨ ਵਾਲੀ ਵੀ ਆਉਣੀ ਚਾਹੀਦੀ ਸੀ ਤੁਹਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਇਸ ਵਕਤ ਇਹ ਸਵਾਲ ਪੈਦਾ ਹੋ ਰਿਹਾ ਹੁਣ ਆ ਸਵਾਲ ਇਹ ਬਣ ਰਿਹਾ ਹੋਣਾ ਕਿ ਫਿਰ ਉਹ ਕਿਉਂ ਰੋਕ ਰੱਖੀ ਆ ਤਾਂ ਇਸ ਕਰਕੇ ਸਾਥੀਓ ਆਪਾਂ ਨੂੰ ਉਸੇ ਤਰੀਕੇ ਦੇ ਨਾਲ ਜਿਵੇਂ ਪਿਛਲੇ ਹਫ਼ਤੇ ਵੀ ਉਸ ਤੋਂ ਪਿਛਲੇ ਹਫ਼ਤੇ ਜਿਸ ਤਰੀਕੇ ਦੇ ਨਾਲ ਇਕੱਠ ਬਣਾ ਕੇ ਰੱਖਿਆ ਤੁਸੀਂ ਉਸੇ ਤਰੀਕੇ ਦੇ ਨਾਲ ਆਓ ਧਰਨੇ ਤੇ ਪਹੁੰਚੋ ਉਸੇ ਤਰੀਕੇ ਦੇ ਨਾਲ ਆਪਾਂ ਇਕੱਠ ਰੱਖੀਏ ਤਾ ਜੋ ਸਰਕਾਰ ਨੂੰ ਇਹ ਪਤਾ ਲੱਗ ਸਕੇ ਡਿਪਾਰਟਮੈਂਟ ਨੂੰ ਇਹ ਪਤਾ ਲੱਗੇ ਕਿ ਇਹ ਬੇਰੋਜ਼ਗਾਰ ਅਧਿਆਪਕ ਭਾਵੇਂ ਪਹਿਲਾਂ ਗਰਮੀ ਦੇ ਵਿੱਚ ਬੈਠੇ ਸੀ ਭਾਵੇਂ ਹੁਣ ਜਿਹੜਾ ਠੰਡਾ ਜਿਹੜਾ ਉਹਦਾ ਕਹਿਰਾ ਦਿਨ ਪਰ ਦਿਨ ਜਿਹੜਾ ਵੱਧ ਰਿਹਾ ਤੇ ਉਸ ਠੰਡ ਦੇ ਵਿੱਚ ਵੀ ਜਿਹੜਾ ਬੇਰੋਜ਼ਗਾਰ ਅਧਿਆਪਕ ਉਸੇ ਤਰੀਕੇ ਦੇ ਨਾਲ ਆਪਣੇ ਹੌਸਲਿਆਂ ਨੂੰ ਬੁਲੰਦ ਰੱਖਦੇ ਹੋਏ ਆਪਣਾ ਰੋਜ਼ਗਾਰ ਪ੍ਰਾਪਤ ਕਰਨ ਲਈ ਉਸੇ ਤਰੀਕੇ ਦੇ ਨਾਲ ਅੱਜ ਵੀ ਡੀਪੀਐਚ ਦਫ਼ਤਰ ਮਹਾਲੀ ਵਿਖੇ 86ਵੇਂ ਦਿਨ ਵੀ ਅੱਜ ਵੀ ਉਸੇ ਤਰੀਕੇ ਦੇ ਨਾਲ ਡਟੇ ਬੈਠੇ ਨੇ ਇਸ ਕਰਕੇ ਤੁਹਾਨੂੰ ਸਾਰੇ ਬੇਰੁਜ਼ਗਾਰ ਆਦੇਪਕਾਂ ਨੂੰ ਹੱਥ ਬਨ ਕੇ ਇਹ ਅਪੀਲ ਹੈ ਇਹ ਰਿਕਵੈਸਟ ਹੈ ਇਹ ਬੇਨਤੀ ਹੈ ਕਿ ਤੁਸੀਂ ਪੱਕਾ ਮੋਰਚਾ ਮਹਾਲੀ ਵਿਖੇ ਪਹੁੰਚੋ ਆ ਤੁਹਾਡੇ ਮਨਾਂ ਦੇ ਵਿੱਚ ਇਹ ਨਾ ਹੋਵੇ ਬਹੁਤ ਸਾਰੇ ਸਾਥੀਆਂ ਦੇ ਹੁੰਦਾ ਕਿ ਜਦੋਂ ਕਾਲ ਦੇਣਗੇ ਆਪਾਂ ਉਦੋਂ ਪਹੁੰਚੀਏ ਸਾਥਿਓ ਉਹ ਜਿਹੜਾ ਇੱਕ ਦਿਨ ਦਾ ਪ੍ਰੋਟੈਸਟ ਹੁੰਦਾ ਉਹ ਜਦੋਂ ਆਪਾਂ ਪਹਿਲਾਂ ਸੰਗਰੂਰ ਲਾ ਲੈਂਦੇ ਸੀ ਜਾਂ ਕਿਤੇ ਵੀ ਅਮੇ ਇੱਕ ਦਿਨ ਦਾ ਲਾ ਲੈਂਦੇ ਸੀਗੇ ਜਾਂ ਪਿਛਲੇ ਦਿਨਾਂ ਚ ਲੁਧਿਆਣੇ ਲਾਇਆ ਸੀ ਵੋਟਾਂ ਵੇਲੇ ਜਿਵੇਂ ਬਾਈ ਇਲੈਕਸ਼ਨ ਵੇਲੇ ਤਾਂ ਉਦੋਂ ਉਹ ਹੁੰਦਾ ਹੁਣ ਤਾਂ ਆਪਣਾ ਪੱਕਾ ਮੋਰਚਾ ਚੱਲ ਰਿਹਾ ਤੇ ਇੱਥੇ ਜੇ ਦਰੀ ਦੇ ਉੱਪਰ ਗਿਣਤੀ ਆਪਣੀ ਰਹੂਗੀ ਤਾਂ ਉਸੇ ਤਰੀਕੇ ਦੇ ਜਿਹੜਾ ਆਪਣਾ ਪ੍ਰੈਸ਼ਰ ਆ ਉਸੇ ਤਰੀਕੇ ਦੇ ਨਾਲ ਕ੍ਰੀਏਟ ਹੋਣਾ ਇਸ ਕਰਕੇ ਤੁਸੀਂ ਹਾਜ਼ਰੀ ਲਵਾਉਂਦੇ ਜਾਓ ਬਹੁਤ ਅਲੱਗ-ਅਲੱਗ ਖਿੱਤੇ ਦੇ ਵਿੱਚੋਂ ਭੈਣ ਭਰਾ ਜਿਹੜੇ ਪਹੁੰਚ ਰਹੇ ਨੇ ਇਸ ਕਰਕੇ ਅਸੀਂ ਲਾਈਵ ਦੇ ਮਾਧਿਅਮ ਰਾਹੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਵੀ ਕਰਦੇ ਰਹਿੰਦੇ ਹਾਂ ਹਮੇਸ਼ਾ ਕਰਦੇ ਆ ਅਪੀਲ ਤੇ ਕਿਉਂਕਿ ਸਾਰੇ ਪਹੁੰਚਦੇ ਆ ਤਾ ਸਾਨੂੰ ਵੀ ਪਤਾ ਕਿ ਤੁਸੀਂ ਸਾਰੇ ਚੇਤਨ ਦਿਮਾਗਾਂ ਵਾਲੇ ਹੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਪੰਜਾਬ ਦੇ ਬੱਚਿਆਂ ਨੂੰ ਉਹਨਾਂ ਨੂੰ ਪੜਾਉਣਾ ਕਿ ਤੁਸੀਂ ਧਰਨੇ ਦੇ ਇਸ ਬੈਰੀਕੇਡ ਰਾਹੀਂ ਜਿਹੜਾ ਤੁਸੀਂ ਲੰਘ ਕੇ ਜਾਵੋ ਤਾਂ ਜੋ ਤੁਹਾਨੂੰ ਆਪਣੇ ਹੱਕਾਂ ਪ੍ਰਤੀ ਤੁਸੀਂ ਜਾਗਰੂਕ ਹੋਵੋ ਤੇ ਉਸੇ ਹੱਕਾਂ ਪ੍ਰਤੀ ਜਿਸ ਤਰੀਕੇ ਨਾਲ ਤੁਸੀਂ ਜੋਬ ਪ੍ਰਾਪਤ ਕੀਤੀ ਹੈ ਜਿਹੜੇ ਬੱਚਿਆਂ ਨੂੰ ਤੁਸੀਂ ਪੜ੍ਹਾਵੋਗੇ ਨੀਹਾਂ ਰੱਖਣੀਆਂ ਨੇ ਤੁਸੀਂ ਪ੍ਰਾਇਮਰੀ ਕਾਡਰ ਦੇ ਟੀਚਰਾਂ ਤੇ ਪ੍ਰਾਇਮਰੀ ਬੱਚਿਆਂ ਨੂੰ ਪੜ੍ਹਾਉਣਾ ਤੇ ਉਹਨਾਂ ਦਾ ਜਿਹੜਾ ਭਵਿੱਖਾ ਤੁਸੀਂ ਆਪਣਾ ਭਵਿੱਖ ਸੁਨਹਿਰਾ ਬਣਾਉਣ ਲਈ ਇੱਥੇ ਪਹੁੰਚੋ ਤੇ ਇੱਥੋਂ ਆਪਣਾ ਸੁਨਹਿਰਾ ਭਵਿੱਖ ਬਣਾਓ ਨਲੇ ਸਕੂਲਾਂ ਚ ਜੁਆਇਨ ਕਰੋ ਤੇ ਉੱਥੋਂ ਅਗਲੇ ਜਿਹੜੇ ਆਉਣ ਵਾਲੇ ਸਾਡੀ ਜਨਰੇਸ਼ਨ ਆ ਉਹਨਾਂ ਦਾ ਸੁਨਹਿਰਾ ਜਿਹੜਾ ਭਵਿੱਖ ਆ ਉਹ ਬਣਾਵੋ ਇਸ ਕਰਕੇ ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਇਸ ਤੋਂ ਬਾਅਦ ਗੱਲ ਆਪਣਾ ਭੈਣਾ ਅਮਨ ਰਾਜਪੁਰੇ ਤੋਂ ਨੇ ਉਹ ਰੱਖਣਗੇ ਸਾਰੇ ਸਾਥੀਆਂ ਦਾ ਧੰਨਵਾਦ ਇੱਕ ਸਾਥੀਓ ਤੁਹਾਨੂੰ ਇਹ ਅਪੀਲ ਆ ਕਿ ਵੈਸੇ ਆਪਣਾ ਹੁਣ ਠੀਕ ਆ ਪੰਡ ਦਾ ਕੁਝ ਜਥੇਬੰਦੀ ਆਏ ਸੀ 6635 ਵਾਲੇ ਸਾਥੀ ਆਏ ਸੀਗੇ ਉਹਨਾਂ ਦੀ ਫਿਜ਼ੀਕਲੀ ਇੱਥੇ ਹੇਰਿੰਗ ਸੀਗੀ ਤੇ ਉਹ ਇੱਥੇ ਆਏ ਹੋਏ ਸੀਗੇ ਉਹਨਾਂ ਨੇ ਵੀ ਫੰਡ ਦਾ ਸਹਿਯੋਗ ਕਰਕੇ ਗਏ ਨੇ ਆਪਣਾ ਠੀਕ ਚੱਲ ਰਿਹਾ ਪਰ ਫਿਰ ਵੀ ਚਲੋ ਸਾਥੀਓ ਜਿੰਨੇ ਕ ਸਾਥੀ ਆਪਣੇ ਅ ਬਿੱਤ ਮੁਤਾਬਕ ਜਿੰਨੇ ਕ ਸਾਥੀ ਸਹਿਯੋਗ ਕਰ ਸਕਦੇ ਆ ਤੁਸੀਂ ਆਪਣਾ ਸਹਿਯੋਗ ਆ ਜਿਹੜਾ ਜ਼ਰੂਰ ਕਰਿਓ ਫੰਡ ਦਾ ਖਾਤਾ ਤੁਹਾਨੂੰ ਦੱਸਿਆ ਹੀ ਹੋਇਆ ਜਿਹੜਾ ਮਨਦੀਪ ਕੁਮਾਰ ਤੇ ਰਾਜ ਕੁਮਾਰ ਦੇ ਨਾਮ ਤੇ ਜਿਹੜਾ ਦਿੱਤਾ ਹੋਇਆ ਜਿੰਨਾ ਕ ਤੋਂ ਸੀ ਬਹੁਤ ਸਾਰੇ ਸਾਥੀ ਟਰਨ ਬਾਈ ਜੀ ਵੀ ਜਿਹੜਾ ਫੰਡ ਦਾ ਸਹਿਯੋਗ ਕਰਦੇ ਆ ਇਸੇ ਤਰੀਕੇ ਜੇ ਤੁਸੀਂ ਫੰਡ ਕਰਦੇ ਹੋ ਤਾਂ ਹੀ ਆਪਣਾ ਜਿਹੜਾ ਧਰਨਾ ਚੱਲਦਾ ਬਹੁਤ ਸਾਰੇ ਸਾਥੀ ਐਵੇਂ ਦੇ ਆ ਜਿਹੜੇ ਧਰਨੇ ਤੇ ਨਹੀਂ ਪਹੁੰਚ ਸਕਦੇ ਕੋਈ ਵੀ ਚਲੋ ਕਾਰਨ ਹੋਣਾ ਚਲੋ ਆਪਾਂ ਉਹ ਚੀਜ਼ ਤੇ ਨਹੀਂ ਪਹੁੰਚ ਸਕਦੇ ਪਰ ਜਿਹੜਾ ਫੰਡ ਦੇ ਰੂਪ ਦੇ ਵਿੱਚ ਜਿਹੜਾ ਸਹਿਯੋਗ ਕਰਦੇ ਨੇ ਅੱਜ ਵੀ ਤੁਹਾਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਬਣਦੀ ਸਹਿਤ ਜਿਹੜੀ ਸਾਥੀਓ ਜ਼ਰੂਰ ਕਰਿਓ ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਆ ਅਲੱਗ-ਅਲੱਗ ਜਥੇਬੰਦੀਆਂ ਨੇ ਭਾਵੇਂ ਡੀਟੀਐਫ ਜਥੇਬੰਦੀ ਹੋਵੇ ਭਾਵੇਂ ਗਵਰਨਮੈਂਟ ਟੀਚਰ ਯੂਨੀਅਨ ਹੋਵੇ ਭਾਵੇਂ ਡੀਟੀਐਫ ਜਥੇਬੰਦੀ ਹੈ ਤੁਹਾਨੂੰ ਪਤਾ ਤੇ ਜਾ 635 ਵਾਲੇ ਸਾਥੀ ਜਾਂ ਹੋਰ ਜਿੰਨੇ ਵੀ ਸਾਥੀ ਇੱਥੋਂ ਗੁਜ਼ਰਦੇ ਆ ਲੰਘਦੇ ਜਾਂਦੇ ਆ ਤਾਂ ਉਹ ਜਿਹੜਾ ਫੰਡ ਦਾ ਸਹਿਯੋਗ ਵੀ ਕਰਦੇ ਹੋਣਾ ਸਾਰੇ ਸਾਥੀਆਂ ਦਾ ਵੀ ਧੰਨਵਾਦ ਜੀ ਤੁਸੀਂ ਗੱਲ ਸੁਣ ਰਹੇ ਹੋ ਤਾਂ ਇਸ ਤੋਂ ਬਾਅਦ ਜਿਹੜੀ ਅਗਲੀ ਗੱਲ ਆ ਭੈਣਾ ਅਮਨ ਰਾਜਪਰੇ ਤੋਂ ਉਹ ਤੁਹਾਡੇ ਨਾਲ ਭੈਣਾ ਨੂੰ ਖਾਸ ਕਰਕੇ ਅਪੀਲ ਕਰਨਗੇ ਜਿੰਨੇ ਸਾਥੀ ਧਰਨੇ ਤੇ ਜਿਹੜਾ ਸਹਿਯੋਗ ਕਰ ਰਹੇ ਨੇ ਪਹੁੰਚ ਰਹੇ ਨੇ ਉਹਨਾਂ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਜੀ ਧੰਨਵਾਦ ਤਾਂ ਨਾ ਕਰੇ ਬੈਕਟੋਰੀ ਲਾਈਵ ਨਾਲ ਜੁੜੇ ਹੋਏ ਸਾਰੇ ਸਾਥੀਆਂ ਨੂੰ ਵਾਇਰੂ ਜੀ ਦਾ ਖਾਲਸਾ ਵਾਇਰੂ ਜੀ ਕੀ ਹੱਥੇ ਜਿਹੜੀ ਜ਼ਰੂਰੀ ਜਾਣਕਾਰੀ ਸੀ ਸਾਰੇ ਕਾਕੇ ਵੀਰੇ ਤੇ अजीत ਵੀਰੇ ਨੇ ਤੁਹਾਨੂੰ ਦੱਸੂ ਦਿੱਤੀ ਆ ਤੇ ਮੈਂ ਤਾਂ ਵੈਸੇ ਹਰ ਵਾਰ ਤੁਹਾਨੂੰ ਅਪੀਲ ਹੀ ਕਰਦੀ ਹੁੰਦੀ ਆ ਵੀ ਧਰਨੇ ਤੇ ਆਓ ਕਿਉਂਕਿ ਇੱਥੇ ਤੁਸੀਂ ਮੇਰੇ ਲਈ ਜਾਂ ਕਮੇਟੀ ਲਈ ਨਹੀਂ ਆਉਣਾ ਹੈਗਾ ਇੱਥੇ ਤੁਸੀਂ ਆਪਣੇ ਲਈ ਆਪਣੇ ਮਾਪੇ ਲਈ ਆਉਣਾ ਜਿਵੇਂ ਕਿ ਜਦੋਂ ਪਹਿਲੀ ਲਿਸਟ ਪਈ ਸੀ ਉੱਥੇ ਤੁਸੀਂ ਕੋਈ ਵੀ ਲਾਈਵ ਦੇਖ ਲਿਓ ਮੂਰੇ ਹਮੇਸ਼ਾ ਕੁੜੀਆਂ ਹੁੰਦੀਆਂ ਸੀ ਠੀਕ ਹੈ ਤੇ ਬਾਕੀ ਇਹ ਨਾ ਤੁਸੀਂ ਸੋਚਿਆ ਕਰੋ ਕਿ ਮੈਂ ਤਾਂ ਹਲੇ 2 ਦਿਨ ਲਾ ਕੇ ਆਈਆਂ ਹੁਣ ਅਗਲੇ ਆਉਣਗੇ ਤੁਸੀਂ ਸਾਰੇ ਆਪਣੀ ਜ਼ਮੀਰਾਂ ਨੂੰ ਜਗਾ ਕੇ ਆਓ ਕਿਉਂਕਿ ਅੰਦਰੋਂ ਵੀ ਜਿਹੜੇ ਡਿਪਾਰਟਮੈਂਟ ਅੰਦਰੋਂ ਸਬੰਧਤ ਅਧਿਕਾਰੀ ਬਾਹਰ ਆਉਂਦੇ ਨੇ ਸਾਨੂੰ ਦੇਖਦੇ ਨੇ ਗਿਣਤੀ ਦੇਖਦੇ ਨੇ ਸਾਡੀ ਉਹ ਇਹੀ ਕਹਿੰਦੇ ਹੁੰਦੇ ਨੇ ਵੀ ਜਿਸ ਜਿਵੇਂ ਤੁਹਾਡੀ ਗਿਣਤੀ ਘਟਦੀ ਜਾਂਦੀ ਹੈ ਸਾਡਾ ਕੰਮ ਵੀ ਜਿਹੜਾ ਕਿਸੇ ਕਿਸੇ ਨਾਲ ਤੁਹਾਡਾ ਚੱਲਦਾ ਹੈ ਤੇ ਮੇਰੀ ਇਹੀ ਅਪੀਲ ਹੈ ਸਾਰੇ ਸਾਥੀਆਂ ਨੂੰ ਖਾਸ ਕਰਕੇ ਭੈਣਾਂ ਨੂੰ ਵੀ ਧਰਨੇ ਤੇ ਜਿਹੜੀ ਆਪਣੀ ਗਿਣਤੀ ਕੱਲ ਤੋਂ ਵਧਾਓ ਤਾਂ ਕਿ ਆਪਾਂ ਜਲਦੀ ਤੋਂ ਜਲਦੀ ਸਕੂਲ ਨਾਲ ਚ ਪਹੁੰਚ ਸਕੀਏ ਕਿਉਂਕਿ ਹੁਣ ਬਹੁਤ ਟਾਈਮ ਹੋ ਗਿਆ ਹਨਾ ਆਪਾਂ ਨੂੰ ਵੀ ਦੇਖਦੇ ਆਪਣੇ ਮਾਪੇ ਨੂੰ ਉਹਨਾਂ ਦੇ ਵੀ ਵਿਚਾਰੇ ਬਹੁਤ ਸੁਪਨੇ ਨੇ ਆਪਾਂ ਨੂੰ ਲੈ ਕੇ ਉਹ ਘਰ ਬੈਠ ਕੇ ਪੂਰੇ ਨਹੀਂ ਹੋਣੇ ਹੈਗੇ ਬਿਨਾਂ ਸੰਘਰਸ਼ ਤੋਂ ਆਪਾਂ ਨੂੰ ਕੁਝ ਨਹੀਂ ਮਿਲਣਾ ਹੈਗਾ ਤਾਂ ਮੇਰੀ ਸਾਰੀਆਂ ਭੈਣਾਂ ਨੂੰ ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਕੱਲ ਤੋਂ ਧਰਨੇ ਤੇ ਜਿਹੜੀ ਗਿਣਤੀ ਹੈ ਉਹਨੂੰ ਵਧਾਓ ਧੰਨਵਾਦ ਸਾਰਿਆਂ ਦਾ ਬੱਸ ਹੁਣ ਤਾਂ ਕੁਝ ਹੋਰ ਜਾਉਗਾ ਤੁਹਾਨੂੰ ਇਹ ਲੱਗਦਾ ਬੱਸ ਬਚਾ ਲਈ